ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ ਜੀ, ਕੀ ਹਾਲ ਚਾਲ ਨੇ? ਉਮੀਦ ਕਰਦੇ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਤੇ ਸਵਾਗਤ ਹੈ ਜੀ ਇੱਕ ਵਾਰੀ ਫਿਰ ਤੋਂ ਤੁਹਾਡਾ ਆਪਣੇ YouTube channel Bhaina Da Boutique ਤੇ। ਤੇ ਅੱਜ ਫੇਰ ਕਾਫੀ ਸਾਰੀ ਡਿਮਾਂਡ ਤੋਂ ਬਾਅਦ ਤੁਹਾਡੇ ਵਾਸਤੇ ਬਹੁਤ ਹੀ ਸੋਹਣੇ ਸੋਹਣੇ ਸੂਟ ਲੈ ਕੇ ਆਏ ਆ। ਤੇ ਕਾਫੀ ਸਾਰੀ ਡਿਮਾਂਡ ਸੀ ਇਹਨਾਂ ਸੂਟਾਂ ਦੀ। ਪਹਿਲਾਂ ਵੀ ਆਪਾਂ ਇਹਨਾਂ ਸੂਟਾਂ ਦੀ ਜਿਹੜੀ ਵੀਡੀਓ ਅਪਲੋਡ ਕੀਤੀ ਸੀ ਔਰ ਕਾਫੀ ਜ਼ਿਆਦਾ ਵਧੀਆ ਰਿਸਪੌਂਸ ਰਿਹਾ ਤੁਹਾਡੇ ਸਾਰਿਆਂ ਦਾ। ਤੇ ਉਸ ਤੋਂ ਬਾਅਦ ਸਾਨੂੰ ਇਹ ਵਾਲੇ ਸੂਟ ਜਿਹੜੇ ਸੀ ਬੜੀ ਮੁਸ਼ਕਲ ਨਾਲ ਬਣਵਾਏ ਨੇ ਅਸੀਂ ਫੇਰ, ਕਿਉਂਕਿ ਤੁਹਾਨੂੰ ਪਤਾ ਟਾਈਮ ਬਹੁਤ ਲੱਗ ਜਾਂਦਾ। ਤੇ ਅੱਜ ਉਹ ਸੂਟ ਰੈਡੀ ਹੋ ਕੇ ਆਏ ਨੇ ਜੀ, ਤੁਹਾਡੇ ਨਾਲ ਸਾਰਿਆਂ ਨਾਲ ਸ਼ੇਅਰ ਕਰਦੇ ਹਾਂ। ਅਗਰ ਚੈਨਲ ਤੇ ਪਹਿਲੀ ਵਾਰੀ ਆਏ ਹੋ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਓ ਔਰ ਨਾਲ ਹੀ ਬੈਲ ਆਈਕਨ ਜਰੂਰ ਪ੍ਰੈਸ ਕਰ ਲਿਓ। ਬੈਲ ਆਈਕਨ ਪ੍ਰੈਸ ਕਰੋਗੇ ਤਾਂ ਹੀ ਤੁਹਾਡੇ ਕੋਲ ਸਾਡੀ ਜਿਹੜੀ ਕੋਈ ਵੀ ਵੀਡੀਓ ਆਏਗੀ ਉਹਦੀ ਨੋਟੀਫਿਕੇਸ਼ਨ ਪਹੁੰਚੇਗੀ, ਠੀਕ ਹੈ ਜੀ। ਤੇ ਕਾਫੀ ਸਾਰੀਆਂ ਭੈਣਾਂ ਦੇ ਮੈਸੇਜ ਹੁੰਦੇ ਆ, ਕਾਫੀ ਸਾਰੀਆਂ ਭੈਣਾਂ ਦੇ ਫੋਨ ਕਾਲ ਜਿਹੜੇ ਮੈਨੂੰ ਆਉਂਦੇ ਆ, ਉਹ ਬਹੁਤ ਜ਼ਿਆਦਾ ਦੁਖੀ ਹੋਈਆਂ ਹੁੰਦੀਆਂ ਨੇ ਵਿਚਾਰੀਆਂ, ਕਿਉਂਕਿ ਉਹਨਾਂ ਨੂੰ ਕਾਫੀ ਬੁਟੀਕ ਵਾਲਿਆਂ ਨੇ ਉਹਨਾਂ ਨੂੰ ਪਰੇਸ਼ਾਨ ਕੀਤਾ। ਕਿਸੇ ਨੇ ਪੇਮੈਂਟ ਪਵਾ ਲਈ, ਉਹਨਾਂ ਦੇ ਸੂਟ ਨਹੀਂ ਪਹੁੰਚਾਏ। ਕਿਸੇ ਨੇ ਜਿਹੜੇ ਸੂਟ ਬਣਾਏ ਆ ਤਾਂ ਜੋ ਉਹਨਾਂ ਨੇ ਫੈਬਰਿਕ ਦੱਸਿਆ ਸੀ ਬੁਟੀਕ ਵਾਲਿਆਂ ਨੇ, ਉਹਨਾਂ ਨੇ ਉਹ ਫੈਬਰਿਕ ਨਹੀਂ ਲਗਾਇਆ ਹੈ। ਬਟ ਤੁਸੀਂ ਅਗਰ ਸਾਡੇ ਚੈਨਲ ਤੇ ਆਏ ਹੋ, ਸਾਡੇ ਬੁਟੀਕ ਤੇ ਆਏ ਹੋ, ਸਾਨੂੰ ਫੋਨ ਕੀਤਾ ਜਾਂ ਮੈਸੇਜ ਕੀਤਾ, ਬੇਫਿਕਰ ਹੋ ਜਾਇਆ ਕਰੋ। ਸਾਡਾ ਜਿਹੜਾ ਫਸਟ ਕੰਮ ਇਹੀ ਹੈ ਜੀ ਕਿ ਤੁਹਾਡੀ ਚੁਆਇਸ ਦਾ ਜੋ ਵੀ ਬਣੇਗਾ, ਤੁਹਾਡੀ ਚੁਆਇਸ ਦੇ ਅਕੋਰਡਿੰਗ ਬਣੇਗਾ। ਅਸੀਂ ਤੁਹਾਨੂੰ ਫੈਬਰਿਕ ਪੁੱਛਦੇ ਹਾਂ। ਜਦੋਂ ਤੁਸੀਂ ਮੈਸੇਜ ਕਰਦੇ ਹੋ ਕਿ ਦੀਦੀ ਅਸੀਂ ਐਵੇਂ ਦਾ ਸੂਟ ਰੈਡੀ ਕਰਵਾਉਣਾ ਜਾਂ ਅਸੀਂ ਆਹ ਡਰੈਸ ਰੈਡੀ ਕਰਵਾਉਣੀ, ਤਾਂ ਮੇਰਾ ਪਹਿਲਾ ਸਵਾਲ ਸਭ ਨੂੰ ਇਹੀ ਹੁੰਦਾ ਕਿ ਤੁਸੀਂ ਕਿਹੜਾ ਫੈਬਰਿਕ ਲਾਈਕ ਕਰਦੇ ਹੋ। ਜਿਹੜਾ ਫੈਬਰਿਕ ਤੁਸੀਂ ਕਹੋਗੇ ਉਹੀ ਫੈਬਰਿਕ ਅਸੀਂ ਲਗਾਵਾਂਗੇ ਜੀ, ਠੀਕ ਹੈ ਜੀ। ਤੇ ਤੁਸੀਂ ਕੋਈ ਵੀ ਚੀਜ਼ ਸਾਡੇ ਤੋਂ ਰੈਡੀ ਕਰਵਾ ਸਕਦੇ ਹੋ, ਪਾਰਟੀ ਵੇਅਰ ਸੂਟ ਰੈਡੀ ਕਰਵਾ ਸਕਦੇ ਹੋ, ਹੈਂਡ ਵਰਕ, ਆਰੀ ਵਰਕ, ਥ੍ਰੈਡ ਵਰਕ, ਦਬਕਾ ਵਰਕ, ਕੋਈ ਵੀ ਵਰਕ ਤੁਸੀਂ ਕਰਵਾਉਣਾ ਚਾਹੁੰਦੇ ਹੋ, ਅਸੀਂ ਤੁਹਾਨੂੰ ਉਵੇਂ ਦਾ ਹੀ ਸੂਟ ਜਿਹੜਾ ਰੈਡੀ ਕਰਵਾ ਕੇ ਦੇਵਾਂਗੇ। ਚਲੋ ਜੀ ਠੀਕ ਹੈ, ਬਹੁਤਾ ਟਾਈਮ ਤੁਹਾਡਾ ਨਾ ਵੇਸਟ ਕਰਦੇ ਹੋਏ ਅੱਜ ਕਰਦੇ ਹਾਂ ਅੱਜ ਵਾਲੀ ਵੀਡੀਓ ਸ਼ੁਰੂ। ਸਕਰੀਨ ਉੱਪਰ WhatsApp number show ਹੋ ਰਿਹਾ, ਤੁਸੀਂ ਮੈਨੂੰ ਸਕਰੀਨਸ਼ਾਟ ਲੈ ਕੇ WhatsApp message ਕਰ ਸਕਦੇ ਹੋ। ਫੈਬਰਿਕ ਬਾਰੇ ਅਲੱਗ ਤੋਂ ਨਾ ਪੁੱਛਿਆ ਕਰੋ, ਵੀਡੀਓ ਦੇ ਵਿੱਚ ਫੈਬਰਿਕ ਬਾਰੇ ਸਾਰਾ ਦੱਸਿਆ ਜਾਂਦਾ ਹੈ। ਚਲੋ ਜੀ, ਕਾਫੀ ਸਾਰੀ ਡਿਮਾਂਡ ਤੋਂ ਬਾਅਦ ਫਿਰ ਉਹੀ ਸੂਟ ਰਿਪੀਟ ਹੋਏ ਆ ਜੀ ਜਿਹੜੇ ਪਹਿਲਾਂ ਆਏ ਸੀ, ਕਿਉਂਕਿ ਇਹ ਸੂਟ ਜਿਹੜੇ ਨੇ ਆਪਣੇ ਵਿਆਹ ਤੇ ਜਾਗੋ ਵਾਸਤੇ ਸਪੈਸ਼ਲ ਬਣਾਏ ਹੋਏ ਨੇ ਜੀ ਇਹ ਸੂਟ। ਤੇ ਆਪਾਂ ਵੈਸੇ ਪਹਿਲਾਂ ਵੀ ਵੀਡੀਓ ਅਪਲੋਡ ਕੀਤੀ ਇਹਨਾਂ ਦੀ ਤੇ ਬਹੁਤ ਵਧੀਆ ਰਿਸਪੌਂਸ ਰਿਹਾ। ਘੱਟੋ ਘੱਟ ਆਪਾਂ ਤੀਸਰੀ ਵੀਡੀਓ ਅਪਲੋਡ ਕਰਨ ਲੱਗੇ ਆ, ਠੀਕ ਹੈ ਜੀ। ਤੇ ਵੀਡੀਓ ਅਪਲੋਡ ਕਰਨ ਦਾ ਮਤਲਬ ਇਹੀ ਹੁੰਦਾ ਕਿ ਆਪਣੇ ਕੋਲ ਨਵੀਆਂ ਚੀਜ਼ਾਂ ਜਦੋਂ ਬਣ ਕੇ ਆਉਂਦੀਆਂ ਨੇ, ਆਪਾਂ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰਦੇ ਹਾਂ ਜੀ। ਤੇ ਲਓ ਜੀ, ਇਹ ਰਹੇਗੀ ਸ਼ਰਟ। ਸ਼ਰਟ ਰਹੇਗੀ ਖੱਦਰ ਦੇ ਉੱਪਰ ਤੇ ਬਹੁਤ ਸੋਹਣਾ ਕੰਮ ਕੀਤਾ ਗਿਆ ਜੀ, ਸਾਰਾ ਹੀ ਮਸ਼ੀਨ ਵਰਕ ਕੀਤਾ ਗਿਆ। ਨੀਚੇ ਘੇਰੇ ਦੇ ਉੱਪਰ ਬਹੁਤ ਸੋਹਣਾ ਬਾਰਡਰ ਬਣਿਆ ਹੋਇਆ ਔਰ ਇਸੇ ਤਰੀਕੇ ਨਾਲ ਹੀ ਬਾਹਾਂ ਦੇ ਉੱਪਰ ਬਾਰਡਰ ਬਣਿਆ ਹੋਇਆ ਜੀ। ਤੇ ਇਹਦੀ ਸ਼ਰਟ ਦੀ ਜਿਹੜੀ ਲੈਂਥ ਹੈ ਜੀ, ਇਹ ਪ੍ਰੋਪਰ ਐ ਨਹੀਂ ਹੈਗਾ ਕਿ ਜਿਵੇਂ ਆਪਾਂ ਪੂਰੇ ਕਮੀਜ਼ ਦੀ ਲੈਂਥ ਰੱਖਦੇ ਆ, ਇਹ ਜਿੰਨੀ ਕੁ ਘੱਗਰੇ ਦੇ ਹਿਸਾਬ ਨਾਲ ਜਿਹੜੀ ਚੀਜ਼ ਸੋਹਣੀ ਲੱਗੇਗੀ ਉਹਦੇ ਅਕੋਰਡਿੰਗ ਹੀ ਲੈਂਥ ਹੈ ਜੀ। ਤੇ ਬਾਕੀ ਅਗਰ ਤੁਸੀਂ ਜ਼ਿਆਦਾ ਸ਼ਾਰਟ ਕਰਵਾਉਣਾ ਚਾਹੁੰਦੇ ਹੋ, ਉੱਪਰੋਂ ਕਟਿੰਗ ਹੋ ਜਾਏਗਾ ਤੇ ਬਹੁਤ ਹੀ ਸੋਹਣੀ ਤੁਹਾਡੀ ਜਿਹੜੀ ਡਰੈਸ ਬਣੇਗੀ। ਤੇ ਨਾਲ ਰਹੇਗਾ ਜੀ ਚਨੌਨ ਦਾ ਦੁਪੱਟਾ ਤੇ ਬਹੁਤ ਸੋਹਣਾ ਦੁਪੱਟੇ ਨੂੰ ਗੋਟਾ ਲੱਗਿਆ ਹੋਇਆ। ਤੁਹਾਨੂੰ ਕੁਝ ਵੀ ਅਲੱਗ ਤੋਂ ਕਰਵਾਉਣ ਦੀ ਲੋੜ ਨਹੀਂ ਹੈਗੀ। ਅਗਰ ਤੁਸੀਂ ਸਟਿਚਿੰਗ ਕਰਵਾਉਣਾ ਚਾਹੁੰਦੇ ਹੋ, ਅਸੀਂ ਤੁਹਾਨੂੰ ਸਟਿਚ ਵੀ ਕਰਵਾ ਦਾਂਗੇ ਜੀ। ਅਗਰ ਤੁਸੀਂ ਬਿਨਾਂ ਸਟਿਚਿੰਗ ਤੋਂ ਬਾਏ ਕਰਨਾ ਚਾਹੁੰਦੇ ਹੋ, ਬਿਨਾਂ ਸਟਿਚਿੰਗ ਤੋਂ ਵੀ ਤੁਹਾਨੂੰ ਮਿਲ ਜੇਗਾ ਜੀ। ਇਹਦੀ ਸ਼ਰਟ ਜਿਹੜੀ ਹੈ ਜੀ ਸੈਮੀ ਸਟਿਚ ਕੀਤੀ ਹੋਈ ਹੈ ਔਰ ਜਿਹੜਾ ਘੱਗਰਾ ਹੈ ਸਟਿਚ ਕੀਤਾ ਹੋਇਆ। ਇਹਦੀਆਂ ਕੁਝ ਸਲਾਈਆਂ ਜਿਹੜੀਆਂ ਨੇ ਐਵੇਂ ਵੀ ਉਹ ਕੱਚੀਆਂ ਸਲਾਈਆਂ, ਜਿਵੇਂ ਆਪਾਂ ਕਹਿੰਦੇ ਨੇ ਕੱਚੀ ਸਲਾਈ ਕੀਤੀ ਹੋਈ ਹੈ। ਜਦੋਂ ਤੁਸੀਂ ਸਟਿਚ ਕਰਵਾਓਗੇ, ਆਪਾਂ ਤੁਹਾਨੂੰ ਪ੍ਰੋਪਰ ਤਰੀਕੇ ਨਾਲ ਜਿਹੜੀ ਸਟਿਚਿੰਗ ਕਰਵਾ ਕੇ ਦਵਾਂਗੇ, ਠੀਕ ਹੈ ਜੀ। ਤੇ ਸਕਰੀਨਸ਼ਾਟ ਲੈ ਕੇ ਤੁਸੀਂ WhatsApp ਤੇ ਮੈਸੇਜ ਜਿਹੜਾ ਕਰ ਸਕਦੇ ਹੋ।
ਤੇ ਇਹ ਰਹੇਗਾ ਜੀ ਅੱਜ ਵਾਲਾ ਆਪਣਾ ਪਹਿਲਾ ਸੂਟ, ਬਹੁਤ ਹੀ ਜ਼ਿਆਦਾ ਸੋਹਣਾ ਜੀ। ਘੱਗਰੇ ਦਾ ਜਿੰਨਾ ਫਲੇਅਰ ਆਪਾਂ ਨੂੰ ਚਾਹੀਦਾ, ਓਨਾ ਘੱਗਰੇ ਦਾ ਵੀ ਪੂਰਾ ਦਾ ਜਿਹੜੀ ਆਪਾਂ ਕਹਿੰਦੇ ਫਲੇਅਰ ਆਪਾਂ ਨੇ ਰੱਖਿਆ ਹੋਇਆ। ਤੇ ਇਹਦੇ ਵਿੱਚ ਅਗਲਾ ਸੂਟ ਬਹੁਤ ਹੀ ਜ਼ਿਆਦਾ ਸੋਹਣਾ, ਤੇ ਤੁਹਾਡੀ ਸਾਰਿਆਂ ਦੀ ਫਰਮਾਇਸ਼ ਸੀ ਕਿ ਦੀਦੀ ਇਹ ਵਾਲਾ ਕਲਰ ਲੈ ਕੇ ਆਓ, ਤੇ ਇਹ ਕਲਰ ਇੱਕ ਕਲਰ ਹੀ ਬਣ ਕੇ ਆਇਆ ਜੀ। ਬਹੁਤ ਹੀ ਜ਼ਿਆਦਾ ਸੋਹਣਾ ਬਣਿਆ ਹੋਇਆ ਜੀ। ਪਹਿਲਾਂ ਆਪਾਂ ਤੁਹਾਨੂੰ ਸ਼ਰਟ ਦਿਖਾ ਦਈਏ, ਨਹੀਂ, ਪਹਿਲਾਂ ਆਪਾਂ ਤੁਹਾਨੂੰ ਘੱਗਰਾ ਹੀ ਦਿਖਾਉਂਦੇ ਹਾਂ, ਕਿਉਂਕਿ ਘੱਗਰਾ ਬਹੁਤ ਜ਼ਿਆਦਾ ਸੋਹਣਾ ਬਣ ਕੇ ਆਇਆ ਜੀ। ਪਰਸਨਲੀ ਬਹੁਤ ਹੀ ਜ਼ਿਆਦਾ ਸੋਹਣਾ ਲੱਗਿਆ ਸਾਨੂੰ। ਅਸੀਂ ਆਹ ਜਿਹੜੀ ਚੀਜ਼ ਸੀ, ਇਹ ਕਾਫੀ ਸਾਰੇ ਸਾਨੂੰ ਮੈਸੇਜ ਔਰ ਫੋਨ ਕਾਲ ਆਏ ਸੀ ਕਿ ਦੀਦੀ ਜਿਵੇਂ ਦੀ ਸ਼ਰਟ ਹੋਏਗੀ ਤੇ ਉਸ ਤਰੀਕੇ ਨਾਲ ਹੀ ਘੱਗਰੇ ਤੇ ਪੱਟੀ ਲਗਾਓ ਤੇ ਬਹੁਤ ਸੋਹਣਾ ਵੀ ਬਣੇਗੀ ਉਹ ਚੀਜ਼। ਤੇ ਵਾਕਈ ਯਾਰ ਬਹੁਤ ਜ਼ਿਆਦਾ ਸੋਹਣੀ ਬਣੀ ਹੈ। ਤੇ ਇਹ ਰਹੇਗੀ ਜੀ ਸ਼ਰਟ। ਤੁਸੀਂ ਦੇਖੋ ਕਿੰਨਾ ਸੋਹਣਾ ਜਿਹੜਾ ਤੁਹਾਡਾ ਇਹ ਵਾਲਾ ਘੱਗਰੇ ਦਾ ਕਿਹੜਾ ਕਲਰ ਲੱਗ ਰਿਹਾ ਔਰ ਕਿੰਨਾ ਸੋਹਣਾ ਸ਼ਰਟ ਦਾ ਕਲਰ ਲੱਗ ਰਿਹਾ ਔਰ ਬਹੁਤ ਹੀ ਜ਼ਿਆਦਾ ਸੋਹਣੀ ਜਿਹੜੀ ਡਰੈਸ ਜਿਹੜੀ ਤੁਹਾਡੀ ਰੈਡੀ ਹੋਏਗੀ। ਤੇ ਇਹ ਰਹੇਗਾ ਜੀ ਚਨੌਨ ਦਾ ਦੁਪੱਟਾ ਨਾਲ। ਦੁਪੱਟੇ ਨੂੰ ਦੇਖੋ ਫੋਰ ਸਾਈਡ ਜਿਹੜਾ ਗੋਟਾ ਵਗੈਰਾ, ਲੈਸ਼ ਵਗੈਰਾ ਲੱਗੀ ਹੋਈ ਹੈ ਜੀ। ਇਹ ਸੈਮੀ ਸਟਿਚ ਨੇ ਨਹੀਂ, ਅਗਰ ਤੁਸੀਂ ਸਟਿਚ ਕਰਵਾਉਣਾ ਚਾਹੁੰਦੇ ਹੋ ਤੁਹਾਨੂੰ ਅਸੀਂ ਸਟਿਚਿੰਗ ਵੀ ਕਰਵਾ ਕੇ ਦੇ ਸਕਦੇ ਹਾਂ। ਅਗਰ ਤੁਸੀਂ ਬਿਨਾਂ ਸਟਿਚਿੰਗ ਤੋਂ ਬਾਏ ਕਰਨਾ ਚਾਹੁੰਦੇ ਹੋ, ਬਿਨਾਂ ਸਟਿਚਿੰਗ ਤੋਂ ਵੀ ਤੁਹਾਨੂੰ ਮਿਲ ਜੇਗਾ ਜੀ। ਤੇ ਜਿਹੜੇ ਇਹ ਵਾਲੇ ਕਲਰ ਹੁਣ ਆਏ ਆ ਜੀ, ਇਹ ਜਲਦੀ ਜਲਦੀ ਦੁਬਾਰਾ ਨਹੀਂ ਰਿਪੀਟ ਹੁੰਦੇ, ਬਹੁਤ ਜ਼ਿਆਦਾ ਟਾਈਮ ਲੱਗ ਜਾਂਦਾ। ਅਗਰ ਤੁਸੀਂ ਸਾਨੂੰ ਕਹਿੰਦੇ ਵੀ ਦੀਦੀ ਅਸੀਂ ਆਪਣੇ ਅਕੋਰਡਿੰਗ ਕਰਵਾਉਣਾ, ਤੇ ਕਾਫੀ ਜ਼ਿਆਦਾ ਟਾਈਮ ਲੱਗ ਰਿਹਾ। ਇੱਕ ਇੱਕ ਸੂਟ ਨੂੰ ਘੱਟੋ ਘੱਟ ਮਹੀਨਾ ਡੇਢ ਮਹੀਨਾ ਲੱਗ ਰਿਹਾ, ਠੀਕ ਹੈ ਜੀ। ਤੇ ਇਸ ਤਰੀਕੇ ਨਾਲ ਤੁਸੀਂ ਸਕਰੀਨਸ਼ਾਟ ਲੈ ਕੇ WhatsApp ਤੇ ਮੈਸੇਜ ਜਿਹੜਾ ਕਰ ਸਕਦੇ ਹੋ। ਸੈਮੀ ਕਰੇਪ ਦੇ ਉੱਪਰ ਘੱਗਰਾ ਰਹੇਗਾ। ਦੇਖੋ ਕਿੰਨਾ ਸੋਹਣਾ ਘੱਗਰੇ ਦੇ ਉੱਪਰ ਜਿਵੇਂ ਦਾ ਸ਼ਰਟ ਦਾ ਫੈਬਰਿਕ ਹੈ, ਉਹੀ ਕਟਿੰਗ ਕਰਕੇ ਆਪਾਂ ਨੇ ਨੀਚੇ ਸਾਰਾ ਘੱਗਰੇ ਦੇ ਉੱਪਰ ਲਗਵਾਇਆ ਹੋਇਆ, ਠੀਕ ਹੈ ਜੀ। ਤੇ ਇਹ ਸੀ ਇਹ ਅੱਜ ਵਾਲਾ ਦੂਸਰਾ ਆਪਣਾ ਸੂਟ, ਤੇ ਬਹੁਤ ਹੀ ਜ਼ਿਆਦਾ ਤੁਹਾਡੀ ਫਰਮਾਇਸ਼ ਸੀ ਇਹਨਾਂ ਸੂਟਾਂ ਦੀ। ਜਲਦੀ ਜਲਦੀ ਤੁਸੀਂ ਜਿਹੜਾ ਸਕਰੀਨਸ਼ਾਟ ਲੈ ਕੇ ਆਰਡਰ ਆਪਣਾ ਬੁੱਕ ਕਰ ਲਓ, ਤੇ ਕਿਉਂਕਿ ਜਿਹੜੇ ਦੂਸਰੇ ਦੁਬਾਰਾ ਆਣਗੇ ਉਹ ਕਾਫੀ ਜ਼ਿਆਦਾ ਲੇਟ ਹੋ ਜਾਣੇ, ਕਿਤੇ ਨਾ ਉਹ ਤੁਹਾਡਾ ਫੰਕਸ਼ਨ ਜਿਹੜੇ ਸਾਰੇ ਨਿਕਲ ਜਾਣ। ਬਹੁਤ ਹੀ ਜ਼ਿਆਦਾ ਸੋਹਣਾ ਲੱਗ ਰਿਹਾ ਸੱਚੀ, ਮੈਂ ਪਰਸਨਲੀ ਮੈਨੂੰ ਬਹੁਤ ਚੀਜ਼ ਪਸੰਦ ਆਈ ਹੈ ਜੀ। ਤੇ ਲੋ ਜੀ ਅਗਲਾ ਕਲਰ ਚੈੱਕ ਕਰੋ। ਜਿਹੜੇ ਤੁਹਾਨੂੰ ਪਹਿਲਾਂ ਅਸੀਂ ਦਿਖਾਏ ਨੇ ਦੋ ਸੂਟ ਘੱਗਰੇ ਨਾਲ, ਉਹ ਬਣੇ ਹੋਏ ਨੇ ਜੀ ਖੱਦਰ ਦੇ ਉੱਪਰ, ਤੇ ਇਹ ਸ਼ਰਟ ਜਿਹੜੀ ਬਣੀ ਹੋਈ ਹੈ ਜੀ ਖਾਦੀ ਸਿਲਕ ਦੇ ਉੱਪਰ ਬਣੀ ਹੋਈ ਹੈ। ਇਹ ਰਹੇਗੀ ਜੀ ਸ਼ਰਟ, ਸ਼ਰਟ ਦਾ ਫਰੰਟ ਰਹੇਗਾ ਔਰ ਇਸ ਤਰੀਕੇ ਨਾਲ ਹੀ ਬੈਕ ਰਹੇਗੀ ਜੀ। ਇਸ ਤਰੀਕੇ ਨਾਲ ਹੀ ਬੈਕ ਰਹੇਗੀ, ਬੈਕ ਔਰ ਫਰੰਟ ਦੋਨੋਂ ਵਰਕ ਕੀਤੇ ਹੋਏ ਆ। ਔਰ ਇਹ ਰਹੇਗਾ ਜੀ ਬਾਜ਼ੂ ਦਾ ਕੰਮ, ਬਹੁਤ ਹੀ ਸੋਹਣਾ ਬਾਹਾਂ ਤੇ ਕੰਮ ਹੋਇਆ ਹੋਇਆ ਔਰ ਬੈਕ ਔਰ ਫਰੰਟ ਦੋਨੋਂ ਸੇਮ ਹੀ ਰਹਿਣਗੇ, ਠੀਕ ਹੈ ਜੀ। ਇਹ ਰਹੇਗੀ ਬੈਕ ਔਰ ਇਹ ਰਹੇਗਾ ਜੀ ਫਰੰਟ। ਔਰ ਇਹਦੇ ਨਾਲ ਆਪਾਂ ਤੁਹਾਨੂੰ ਘੱਗਰਾ ਦਿਖਾਉਨੇ ਆ ਜੀ। ਬਹੁਤ ਹੀ ਸੋਹਣਾ ਤੇ ਬਹੁਤ ਹੀ ਪਿਆਰਾ ਕਲਰ ਬਣਿਆ ਹੋਇਆ ਜੀ ਘੱਗਰੇ ਦਾ। ਤੇ ਘੱਗਰੇ ਦਾ ਫਲੇਅਰ ਚੈੱਕ ਕਰ ਸਕਦੇ ਤੁਸੀਂ, ਜਿੰਨਾ ਤੁਹਾਨੂੰ ਇੱਕ ਘੱਗਰੇ ਦਾ ਫਲੇਅਰ ਚਾਹੀਦਾ ਪ੍ਰੋਪਰ ਉਸੇ ਤਰੀਕੇ ਨਾਲ ਹੀ ਆਪਾਂ ਨੇ ਘੱਗਰਾ ਜਿਹੜਾ ਰੈਡੀ ਕਰਵਾਇਆ ਔਰ ਬਹੁਤ ਹੀ ਜ਼ਿਆਦਾ ਸੋਹਣਾ ਜਿਹੜਾ ਰੈਡੀ ਕੀਤਾ ਹੋਇਆ ਜੀ। ਔਰ ਘੱਗਰਾ ਜਿਹੜਾ ਲੈਸ਼ ਨਾਲ ਬਹੁਤ ਜ਼ਿਆਦਾ ਸੋਹਣਾ ਲੱਗਦਾ। ਤੇ ਇਹ ਰਹੇਗਾ ਜੀ ਨਾਲ ਦੁਪੱਟਾ। ਇਸ ਤਰੀਕੇ ਨਾਲ ਤੁਸੀਂ ਸਕਰੀਨਸ਼ਾਟ ਲੈ ਕੇ ਸਾਨੂੰ WhatsApp ਤੇ ਮੈਸੇਜ ਕਰ ਸਕਦੇ ਹੋ, ਠੀਕ ਹੈ ਜੀ। ਪੂਰਾ ਜਿਹੜਾ ਸਕਰੀਨਸ਼ਾਟ ਲਿਆ ਕਰੋ, ਕਈ ਵਾਰ ਤੁਸੀਂ ਕੱਲਾ ਘੱਗਰੇ ਦਾ ਔਰ ਕੱਲਾ ਸ਼ਰਟ ਦਾ ਸਕਰੀਨਸ਼ਾਟ ਲੈ ਕੇ ਭੇਜ ਦਿੰਦੇ ਹੋ, ਫਿਰ ਉਹਦਾ ਪ੍ਰੋਪਰ ਜਿਹੜਾ ਪਤਾ ਨਹੀਂ ਲੱਗਦਾ। ਤੇ ਇਹ ਬਹੁਤ ਸੋਹਣਾ ਕਲਰ ਹੈ ਜੀ, ਜਲਦੀ ਜਲਦੀ ਆਪਣੇ ਵਾਸਤੇ ਬੁੱਕ ਕਰ ਲਓ।
ਦੁਬਾਰਾ ਜਲਦੀ ਇਹ ਨਹੀਂ ਆਉਣੇ ਹੈਗੇ। ਸਾਨੂੰ ਖੁਦ ਪਤਾ ਹੈ ਕਿ ਟਾਈਮ ਬਹੁਤ ਜ਼ਿਆਦਾ ਲੱਗ ਜਾਣਾ। ਤੇ ਇਹ ਰਹੇਗਾ ਜੀ ਤੀਸਰਾ ਕਲਰ, ਬਹੁਤ ਹੀ ਪਿਆਰਾ ਰਹੇਗਾ ਜੀ ਤੀਸਰਾ ਕਲਰ ਵੀ। ਤੇ ਬਹੁਤ ਸੋਹਣੇ ਤੁਹਾਡੇ ਵਿਆਹ ਵਾਸਤੇ, ਜਾਗੋ ਵਾਸਤੇ ਜਿਹੜੇ ਸੂਟ ਨੇ ਰੈਡੀ ਹੋਣਗੇ ਜੀ। ਕਾਫੀ ਜ਼ਿਆਦਾ ਟ੍ਰੈਂਡਿੰਗ ਦੇ ਵਿੱਚ ਨੇ ਜੀ। ਅਗਰ ਤੁਸੀਂ ਲਾਈਕ ਕਰਦੇ ਹੋ, ਜਲਦੀ ਜਲਦੀ ਆਪਣੇ ਆਰਡਰ ਜਿਹੜੇ ਨੇ ਬੁੱਕ ਕਰੋ ਔਰ ਅਸੀਂ ਤੁਹਾਡੇ ਜਲਦੀ ਜਲਦੀ ਕੋਰੀਅਰ ਲਗਵਾਈਏ ਔਰ ਸੂਟ ਤੁਹਾਡੇ ਘਰ ਬੈਠੇ ਤੁਹਾਨੂੰ ਮਿਲ ਜਾਣਗੇ। ਠੀਕ ਹੈ ਜੀ, ਇਹ ਰਹੇਗਾ ਤੀਸਰਾ ਕਲਰ। ਔਰ ਚੌਥਾ ਕਲਰ ਤੁਸੀਂ ਦੇਖੋ ਜੀ, ਬਹੁਤ ਹੀ ਪਿਆਰੀ ਸ਼ਰਟ ਬਣੀ ਹੋਈ ਹੈ ਜੀ। ਇਹ ਜਿਹੜੇ ਹੁਣ ਤੁਹਾਨੂੰ ਦਿਖਾ ਰਹੀ ਹਾਂ, ਜਿਹੜਾ ਪਹਿਲਾਂ ਦਿਖਾਇਆ ਉਹ ਵੀ ਖਾਦੀ ਸਿਲਕ ਦੇ ਉੱਪਰ ਬਣਾ ਦਿਖਾਇਆ ਜੀ, ਇਹ ਵੀ ਖਾਦੀ ਸਿਲਕ ਦੇ ਉੱਪਰ ਹੀ ਬਣਿਆ ਹੋਇਆ। ਇਹਦੇ ਨਾਲ ਰਹੇਗਾ ਜੀ ਯੈਲੋ ਕਲਰ ਦਾ ਘੱਗਰਾ ਰਹੇਗਾ। ਘੱਗਰੇ ਸਾਰਿਆਂ ਦੀ ਲੈਂਥ ਸੇਮ ਰਹੇਗੀ, ਫਲੇਅਰ ਸੇਮ ਰਹੇਗਾ। ਤੇ ਇਹ ਰਹੇਗਾ ਜੀ ਇਹਦੇ ਨਾਲ ਸੈਮੀ ਚਨੌਨ ਦਾ, ਤੇ ਇਹ ਰਹੇਗਾ ਜੀ ਸੈਮੀ ਚਨੌਨ ਦਾ ਦੁਪੱਟਾ। ਬਹੁਤ ਸੋਹਣੀ ਸ਼ਰਟ ਰੈਡੀ ਕੀਤੀ ਗਈ ਖਾਦੀ ਸਿਲਕ ਦੇ ਉੱਪਰ। ਸੈਮੀ ਕਰੇਪ ਦਾ ਜਿਹੜਾ ਘੱਗਰਾ ਰਹੇਗਾ ਔਰ ਸੈਮੀ ਹੀ ਕਰੇਪ ਦਾ ਜਿਹੜਾ ਦੁਪੱਟਾ ਰਹੇਗਾ। ਦੁਪੱਟੇ ਨੂੰ ਫੋਰ ਸਾਈਡ ਦੇਖੋ ਗੋਟਾ ਵਗੈਰਾ ਲੱਗਿਆ ਹੋਇਆ ਜੀ ਸਾਰਾ। ਸਿਰਫ ਤੁਸੀਂ ਸਟਿਚਿੰਗ ਕਰਵਾਉਣੀ ਹੈ ਜੀ ਸ਼ਰਟ, ਬਾਕੀ ਸਾਰਾ ਪ੍ਰੋਪਰ ਜਿਹੜਾ ਸੂਟ ਹੈ ਉਹ ਰੈਡੀ ਹੈ। ਠੀਕ ਹੈ ਜੀ, ਤੇ ਇਹ ਵੀ ਕਲਰ ਬਹੁਤ ਸੋਹਣਾ। ਸਕਰੀਨਸ਼ਾਟ ਲੈ ਕੇ ਸਾਨੂੰ WhatsApp ਤੇ ਮੈਸੇਜ ਜਿਹੜਾ ਹੈ ਕਰ ਸਕਦੇ ਹੋ। ਸਕਰੀਨਸ਼ਾਟ ਪੂਰੇ ਆਰਾਮ ਨਾਲ ਲਿਆ ਕਰੋ, ਕੋਈ ਜਲਦਬਾਜ਼ੀ ਨਾ ਕਰਿਆ ਕਰੋ ਸਕਰੀਨਸ਼ਾਟ 'ਚ, ਫਿਰ ਕਈ ਵਾਰ ਨਾ ਸਾਨੂੰ ਸਮਝ ਨਹੀਂ ਆਉਂਦੀ ਵੀ ਤੁਸੀਂ ਕਿਸ ਸੂਟ ਦੀ ਗੱਲ ਕਰ ਰਹੇ ਹੋ। ਠੀਕ ਹੈ ਜੀ, ਤੇ ਇਹ ਵੀ ਕਲਰ ਬਹੁਤ ਜ਼ਿਆਦਾ ਸੋਹਣਾ ਔਰ ਬਹੁਤ ਜ਼ਿਆਦਾ ਟ੍ਰੈਂਡਿੰਗ ਦੇ ਵਿੱਚ ਹੈ ਜੀ ਇਹ ਵਾਲਾ ਕਲਰ। ਤੇ ਲਓ ਜੀ, ਇਹ ਰਹੇਗਾ ਜੀ ਅਗਲਾ ਕਲਰ, ਬਹੁਤ ਹੀ ਸੋਹਣਾ ਰਸਟ ਕਲਰ ਦੇ ਉੱਪਰ ਕੀਤਾ ਹੋਇਆ ਜੀ ਕੰਮ, ਬਹੁਤ ਸੋਹਣਾ ਡਿਜ਼ਾਈਨ ਬਣਿਆ ਹੋਇਆ। ਔਰ ਇਹ ਰਹੇਗਾ ਜੀ ਇਸ ਕਲਰ ਦਾ ਨਾਲ ਇਹਦੇ ਘੱਗਰਾ, ਮਜੰਟਾ ਕਲਰ ਦਾ ਘੱਗਰਾ ਰਹੇਗਾ ਔਰ ਮਜੰਟਾ ਕਲਰ ਦਾ ਹੀ ਦੁਪੱਟਾ ਰਹੇਗਾ। ਠੀਕ ਹੈ ਜੀ, ਸਭ ਦੇ ਇਹਨਾਂ ਦੇ ਜਿਹੜੇ ਘੱਗਰੇ ਵਾਲੇ ਦੇ ਸੂਟ ਨੇ ਜੀ, ਇਹਨਾਂ ਦਾ ਪ੍ਰਾਈਸ ਸੇਮ ਰਹੇਗਾ। ਮੈਨੂੰ ਲੱਗਦਾ ਜਿਹੜਾ ਇੱਕ ਆਪਾਂ ਨੇ ਆਫ ਵਾਈਟ 'ਚ ਦਿਖਾਇਆ ਉਹਦਾ ਪ੍ਰਾਈਸ ਥੋੜਾ ਅਲੱਗ ਹੋਏਗਾ, ਕਿਉਂਕਿ ਤੁਸੀਂ ਦੇਖ ਸਕਦੇ ਹੋ ਕਿ ਉੱਤੇ ਬਹੁਤ ਸੋਹਣਾ ਕੰਮ ਕੀਤਾ ਗਿਆ ਨੀਚੇ ਘੱਗਰੇ ਦੇ, ਜਿਹੜਾ ਸ਼ਰਟ ਦਾ ਫੈਬਰਿਕ ਉਹੀ ਘੱਗਰੇ ਦੇ ਉੱਪਰ ਲਗਾਇਆ ਗਿਆ। ਤੇ ਇਸ ਤਰੀਕੇ ਨਾਲ ਸਕਰੀਨਸ਼ਾਟ ਲੈ ਕੇ ਤੁਸੀਂ WhatsApp ਤੇ ਮੈਸੇਜ ਜਿਹੜਾ ਇਹ ਕਰ ਸਕਦੇ ਹੋ। ਸਕਰੀਨਸ਼ਾਟ ਪਲੀਜ਼ ਆਰਾਮ ਨਾਲ ਲਿਆ ਕਰੋ, ਮੈਂ ਬਾਰ-ਬਾਰ ਕਹਿ ਰਹੀ ਹਾਂ। ਤੁਸੀਂ ਜਲਦੀ ਦੇ ਵਿੱਚ ਕੱਲੀ ਸ਼ਰਟ ਦਾ ਸਕਰੀਨਸ਼ਾਟ ਭੇਜ ਦਿੰਦੇ ਹੋ, ਫਿਰ ਪਤਾ ਨਹੀਂ ਲੱਗਦਾ ਹੈਗਾ ਵੀ ਤੁਸੀਂ ਕਿਸ ਸੂਟ ਦੀ ਗੱਲ ਕਰ ਰਹੇ ਹੋ। ਤੇ ਇਸ ਤਰੀਕੇ ਨਾਲ ਹੀ ਇਹਦੇ ਬਾਹਾਂ ਦੇ ਉੱਪਰ ਕੰਮ ਰਹੇਗਾ, ਸ਼ਰਟ ਦੇ ਫਰੰਟ ਤੇ ਕੰਮ ਰਹੇਗਾ ਔਰ ਬਾਹਾਂ ਤੇ ਕੰਮ ਰਹੇਗਾ। ਇੱਕ ਸ਼ਰਟ ਦੇ ਤੁਸੀਂ ਤੁਹਾਨੂੰ ਦਿਖਾਇਆ, ਉਹ ਬੈਕ ਤੇ ਵੀ ਹੀ ਕੰਮ ਹੈ। ਠੀਕ ਹੈ ਜੀ, ਬਹੁਤ ਹੀ ਜ਼ਿਆਦਾ ਸੋਹਣੇ ਸੂਟ ਰੈਡੀ ਹੋਣਗੇ ਤੁਹਾਡੇ ਜੀ। ਇਹ ਸੀ ਜੀ ਘੱਗਰੇ ਵਾਲੇ ਸੂਟ, ਤੇ ਹੁਣ ਆਪਾਂ ਤੁਹਾਨੂੰ ਦਿਖਾਉਂਦੇ ਆ ਵਿਦਆਊਟ ਘੱਗਰਾ ਸੂਟ ਜਿਹੜੇ ਨੇ ਜੀ। ਕਾਫੀ ਸਾਰੀ ਡਿਮਾਂਡ ਹੈ ਕਿ ਦੀਦੀ ਆਲ ਓਵਰ ਸੂਟ ਸਾਨੂੰ ਜ਼ਰੂਰ ਦਿਓ। ਵੀ ਕਾਫੀ ਸਾਰੀਆਂ ਭੈਣਾਂ ਘੱਗਰੇ ਨਾਲ ਲਾਈਕ ਨਹੀਂ ਕਰਦੀਆਂ, ਉਹ ਕਹਿੰਦੇ ਨੇ ਵੀ ਅਸੀਂ ਆਲ ਓਵਰ ਸੂਟ ਲੈਣਾ ਚਾਹੁੰਦੇ ਆ, ਤੇ ਉਹਨਾਂ ਵਾਸਤੇ ਵੀ ਆਪਾਂ ਨੇ ਆਲ ਓਵਰ ਸੂਟ ਜਿਹੜੇ ਨੇ ਮੰਗਵਾਏ ਨੇ। ਤੇ ਇਹ ਵੀ ਬਹੁਤ ਹੀ ਜ਼ਿਆਦਾ ਸੋਹਣੇ ਸੂਟ ਨੇ ਜੀ ਆਲ ਓਵਰ ਵੀ। ਇਹ ਵੀ ਖਾਦੀ ਸਿਲਕ ਦੇ ਉੱਪਰ ਹੀ ਬਣੇ ਹੋਏ ਆ ਜੀ, ਚੈੱਕ ਕਰ ਸਕਦੇ ਹੋ। ਨੀਚੇ ਘੇਰੇ ਦਾ ਬਹੁਤ ਸੋਹਣਾ ਕੰਮ ਕੀਤਾ ਹੈ। ਇਹਦਾ ਲੈਂਥ ਦਾ ਕੋਈ ਵੀ ਤੁਹਾਨੂੰ ਇਸ਼ੂ ਨਹੀਂ ਰਹੇਗਾ, ਲੈਂਥ ਤੁਸੀਂ ਆਪਣੇ ਅਕੋਰਡਿੰਗ ਜਿਹੜੀ ਬਣਵਾ ਸਕਦੇ ਹੋ, ਉੱਪਰੋਂ ਜਿੰਨਾ ਮਰਜ਼ੀ ਤੁਸੀਂ ਕਟਿੰਗ ਜਿਹੜਾ ਕਰਵਾ ਸਕਦੇ ਹੋ। ਤੇ ਨਾਲ ਹੀ ਰਹੇਗਾ ਜੀ ਬਾਹਾਂ ਦਾ ਕੰਮ, ਬਹੁਤ ਸੋਹਣਾ ਬਾਹਾਂ ਦੇ ਉੱਪਰ ਕੰਮ ਕੀਤਾ ਗਿਆ ਹੈ ਜੀ।
ਔਰ ਇਹ ਵਾਲਾ ਜਿਹੜਾ ਡਿਜ਼ਾਈਨ ਨੇ ਕਾਫੀ ਜ਼ਿਆਦਾ ਟ੍ਰੈਂਡਿੰਗ ਦੇ ਵਿੱਚ ਨੇ ਜੀ। ਇਹਦਾ ਜਿਹਦੇ ਤੇ ਘੇਰੇ ਤੇ ਕੰਮ ਹੋਏਗਾ ਜੀ, ਉਹਦੀ ਬਾਟਮ ਤੇ ਵਰਕ ਨਹੀਂ ਹੋਏਗਾ। ਇਹਨਾਂ ਦੇਖੋ, ਇਹ ਬਾਜ਼ੂ ਤੇ ਵਰਕ ਹੈ ਜੀ ਤੇ ਨਾਲ ਹੀ ਘੇਰੇ ਦੇ ਉੱਪਰ ਕੰਮ ਹੈ ਔਰ ਬਹੁਤ ਸੋਹਣੀ ਜਿਹੜੀ ਬੂਟੀ ਵਿੱਚ ਬਣਾਈ ਗਈ ਹੈ। ਔਰ ਇਹਦੇ ਨਾਲ ਦੁਪੱਟਾ ਰਹੇਗਾ ਜੀ ਸੈਮੀ ਚਨੋਨ ਦਾ। ਦੁਪੱਟੇ ਦੇ ਉੱਪਰ ਦੇਖੋ ਬੂਟੀ ਬਣਾਈ ਗਈ ਹੈ ਤੇ ਔਰ ਜਿਹੜੀ ਫੋਰ ਸਾਈਡ ਚੰਪਾ ਲੈਸ ਲਗਾ ਕੇ ਦੁਪੱਟੇ ਨੂੰ ਫਿਨਿਸ਼ਿੰਗ ਜਿਹੜਾ ਕੀਤਾ ਗਿਆ ਜੀ ਪ੍ਰੋਪਰ ਤਰੀਕੇ ਨਾਲ, ਠੀਕ ਹੈ ਜੀ। ਦੁਪੱਟਾ ਨਾਲ ਦਾ ਹੀ ਰਹੇਗਾ। ਅਲੱਗ ਤੋਂ ਤੁਸੀਂ ਫੁਲਕਾਰੀ ਵੇਅਰ ਕਰਨਾ ਚਾਹੁੰਦੇ ਹੋ, ਤੁਹਾਡੀ ਚੁਆਇਸ ਰਹੇਗੀ। ਅਲੱਗ ਤੋਂ ਫੁਲਕਾਰੀ ਵੀ ਇਹਦੇ ਨਾਲ ਬਹੁਤ ਸੋਹਣੀ ਲੱਗੇਗੀ, ਠੀਕ ਹੈ ਜੀ। ਇਹ ਸੀ ਆਪਣੇ ਜਿਹੜੇ ਆਲ ਓਵਰ ਸੂਟ, ਉਹਨਾਂ ਦੇ ਵਿੱਚੋਂ ਅੱਜ ਦਾ ਫਸਟ ਸੂਟ। ਬਹੁਤ ਹੀ ਪਿਆਰਾ ਮਹਿੰਦੀ ਕਲਰ ਹੈ ਜੀ। ਐਵਰਗ੍ਰੀਨ ਕਲਰ ਨੇ ਜੀ, ਤੁਸੀਂ ਜਦੋਂ ਮਰਜ਼ੀ ਆਪਣਾ ਜਿਹੜਾ ਵੇਅਰ ਕਰ ਸਕਦੇ ਹੋ। ਤੇ ਅਗਲਾ ਕਲਰ ਰਹੇਗਾ ਬਹੁਤ ਹੀ ਜ਼ਿਆਦਾ ਸੋਹਣਾ ਕਲਰ, ਲਾਈਟ ਜਿਹਾ ਕਲਰ ਹੈ ਜੀ। ਦੇਖੋ ਕਿੰਨਾ ਸੋਹਣਾ ਨਾਲ ਮਹਿੰਦੀ ਦੁਪੱਟਾ। ਇਹਨਾਂ ਨੂੰ ਤੁਸੀਂ ਹਰੇਕ ਏਜ ਦੇ ਜਿਹੜੀਆਂ ਮੇਰੀਆਂ ਭੈਣਾਂ ਨੇ, ਉਹ ਆਪਣੇ ਵਾਸਤੇ ਬਣਵਾ ਸਕਦੀਆਂ ਨੇ। ਤੇ ਇਹ ਰਹੇਗਾ ਜੀ ਆਪਣਾ, ਇਹ ਵੀ ਘੇਰੇ ਦਾ ਕੰਮ ਰਹੇਗਾ ਜੀ ਔਰ ਨਾਲ ਹੀ ਉੱਪਰ ਨੈਕ ਬਣਿਆ ਹੋਇਆ ਜੀ ਇਹਦਾ। ਤੇ ਬਹੁਤ ਸੋਹਣਾ ਕਲਰ ਹੈ ਜੀ। ਇਹ ਵੀ ਖਾਦੀ ਸਿਲਕ ਦੇ ਉੱਪਰ ਰਹਿਣਗੇ ਜੀ ਔਰ ਇਸ ਤਰੀਕੇ ਨਾਲ ਹੀ ਬਾਹਾਂ ਦੇ ਉੱਪਰ ਕੰਮ ਕੀਤਾ ਗਿਆ। ਚਾਹੇ ਤੁਸੀਂ ਬਾਟਮ ਤੇ ਕਰਵਾ ਸਕਦੇ ਹੋ ਅਗਰ ਤੁਸੀਂ ਸਟ੍ਰੇਟ ਬਾਟਮ ਲਾਈਕ ਕਰਦੇ ਹੋ, ਔਰ ਨਹੀਂ ਅਗਰ ਤੁਸੀਂ ਲਾਈਕ ਕਰਦੇ ਤਾਂ ਤੁਸੀਂ ਇਹ ਬਾਹਾਂ ਦੇ ਉੱਪਰ ਵੀ ਕੰਮ ਲਿਆ ਸਕਦੇ ਹੋ, ਠੀਕ ਹੈ ਜੀ। ਤੇ ਇਹ ਰਹੇਗਾ ਜੀ ਮਹਿੰਦੀ ਕਲਰ ਦਾ ਨਾਲ ਦੁਪੱਟਾ। ਬਹੁਤ ਸੋਹਣਾ ਦੁਪੱਟਾ ਜਿਹੜਾ ਰੈਡੀ ਕੀਤਾ ਹੈਗਾ ਜੀ। ਦੁਪੱਟੇ ਨੂੰ ਫੋਰ ਸਾਈਡ ਜਿਹੜਾ ਗੋਟਾ ਲੱਗਿਆ ਹੋਇਆ, ਠੀਕ ਹੈ ਜੀ। ਇਸ ਤਰੀਕੇ ਨਾਲ ਸਕਰੀਨਸ਼ਾਟ ਲੈ ਕੇ ਤੁਸੀਂ WhatsApp ਤੇ ਮੈਸੇਜ ਕਰ ਸਕਦੇ ਹੋ। ਇਹ ਵਾਲੇ ਸੂਟ ਜਿਹੜਾ ਤੁਹਾਨੂੰ ਦਿਖਾਏ ਨੇ ਜੀ, ਇਹ ਰਹਿਣਗੇ ਜੀ ਆਲ ਓਵਰ ਸੂਟ, ਇਹ ਵਿਦਆਊਟ ਘੱਗਰਾ ਰਹਿਣਗੇ, ਠੀਕ ਹੈ ਜੀ। ਇਹਦੇ ਨਾਲ ਤੁਸੀਂ ਸਲਵਾਰ ਬਣਾ ਸਕਦੇ ਹੋ, ਟਰਾਊਜ਼ਰ ਬਣਾ ਸਕਦੇ ਹੋ, ਜੋ ਤੁਸੀਂ ਲਾਈਕ ਕਰਦੇ ਹੋ ਤੁਸੀਂ ਬਣਾ ਸਕਦੇ ਹੋ। ਇਹ ਰਹੇਗਾ ਜੀ ਅਗਲਾ ਕਲਰ, ਬਹੁਤ ਹੀ ਜ਼ਿਆਦਾ ਸੋਹਣਾ ਔਰ ਬਹੁਤ ਹੀ ਜ਼ਿਆਦਾ ਡਾਰਕ ਕਲਰ ਹੈ ਜੀ ਇਹ। ਇਹ ਸਾਰੇ ਵਿਆਹ ਤੇ ਜਾਗੋ ਵਾਸਤੇ ਹੀ ਸੂਟ ਨੇ, ਤਾਂ ਹੀ ਐਵੇਂ ਦੇ ਕਲਰ ਨੇ ਜੀ ਥੋੜੇ ਡਾਰਕ ਜੇ। ਤੇ ਇਹ 'ਚ ਤੁਹਾਨੂੰ ਪਹਿਲਾ ਕਲਰ ਦਿਖਾਇਆ, ਇਹ ਹੈਗਾ ਜੀ ਦੂਸਰਾ ਕਲਰ। ਇਹਦਾ ਲੈਂਥ ਦਾ ਕੋਈ ਵੀ ਇਸ਼ੂ ਨਹੀਂ ਰਹੇਗਾ। ਅਗਰ ਫਿਰ ਵੀ ਤੁਹਾਨੂੰ ਲੱਗਿਆ ਤੇ ਜਿਹਦਾ ਨੈਕ ਬਣਿਆ ਉਹਦੀ ਤੁਹਾਨੂੰ ਲੈਂਥ ਆਪਾਂ ਮਿਣ ਕੇ ਦੱਸ ਦਾਂਗੇ। ਇਹ ਰਹੇਗਾ ਜੀ ਬਾਹਾਂ ਦਾ ਕੰਮ, ਦੋਨੋਂ ਸਾਈਡ ਤੁਸੀਂ ਬਾਹਾਂ ਦੇ ਲਿਆ ਸਕਦੇ ਹੋ। ਬਹੁਤ ਸੋਹਣਾ ਜਿਹੜਾ ਕੰਮ ਕੀਤਾ ਹੋਇਆ। ਔਰ ਇਹ ਰਹੇਗਾ ਜੀ ਦੁਪੱਟਾ। ਦੁਪੱਟੇ ਦੇ ਵਿੱਚ ਇਸੇ ਤਰੀਕੇ ਨਾਲ ਹੀ ਇਸੇ ਕਲਰ ਦੀ ਬੂਟੀ ਜਿਹੜੀ ਬਣਾਈ ਗਈ ਹੈ, ਠੀਕ ਹੈ ਜੀ। ਬਹੁਤ ਸੋਹਣਾ ਮਜੰਟਾ ਜਿਹੜਾ ਕਲਰ ਹੈ ਜੀ ਔਰ ਇਹ ਖਾਦੀ ਸਿਲਕ ਦੇ ਉੱਪਰ ਬਣਿਆ ਹੋਇਆ, ਇਹ ਵੀ ਆਲ ਓਵਰ ਸੂਟ ਹੈ। ਲਓ ਜੀ, ਅਗਲਾ ਕਲਰ ਹੈਗਾ ਜੀ ਰੈੱਡ ਕਲਰ। ਵੈਸੇ ਮੈਂ ਤੁਹਾਨੂੰ ਸਾਰੇ ਹੀ ਖੋਲ ਕੇ ਦਿਖਾ ਦਿੱਤੇ ਆ, ਫਿਰ ਵੀ ਪਲੀਜ਼ ਸਾਰੀਆਂ ਭੈਣਾਂ ਹੀ ਕਹਿੰਦੇ, "ਦੀਦੀ ਪਲੀਜ਼ ਪਿਕ ਸੈਂਡ ਕਰ ਦਿਓ।" ਪਿਕ ਸੈਂਡ ਕਰਨਾ ਬਿਲਕੁਲ ਵੀ ਟਾਈਮ ਜਿਹੜਾ ਨਹੀਂ ਹੁੰਦਾ ਜੀ। ਆ ਦੇਖੋ ਜੀ, ਬਹੁਤ ਸੋਹਣਾ ਰੈੱਡ ਕਲਰ ਹੈ। ਉਹਦੇ ਵਿੱਚ ਦੇਖੋ ਯੈਲੋ ਔਰ ਗ੍ਰੀਨ ਔਰ ਵਾਈਟ ਦਾ ਜਿਹੜਾ ਪੀਚ ਦਾ ਕੰਮ ਜਿਹੜਾ ਕੀਤਾ ਗਿਆ ਤੇ ਬਹੁਤ ਸੋਹਣਾ ਬਾਹਾਂ ਦਾ ਕੰਮ ਕੀਤਾ ਗਿਆ ਔਰ ਨਾਲ ਰਹੇਗਾ ਜੀ ਦੁਪੱਟਾ। ਦੁਪੱਟੇ ਨੂੰ ਫੋਰ ਸਾਈਡ ਜਿਹੜਾ ਲੈਸ ਲਗਾ ਕੇ ਬਹੁਤ ਸੋਹਣਾ ਦੁਪੱਟਾ ਜਿਹੜਾ ਰੈਡੀ ਕੀਤਾ ਗਿਆ ਔਰ ਵਿੱਚ ਸਾਰੇ ਦੁਪੱਟੇ ਦੇ ਬੂਟੀ ਰਹੇਗੀ। ਬਹੁਤ ਸੋਹਣਾ ਰੈੱਡ ਕਲਰ ਹੈ ਜੀ ਇਹ, ਬਹੁਤ ਹੀ ਜ਼ਿਆਦਾ ਸੋਹਣਾ ਲੱਗਦਾ ਰੈੱਡ ਕਲਰ। ਅਗਰ ਤੁਸੀਂ ਦੁਪੱਟਾ ਨਹੀਂ ਲੈਣਾ ਲਾਈਕ ਚਾਹੁੰਦੇ ਹਨਾ ਆਪਣਾ ਪਾਰਟੀ ਫੰਕਸ਼ਨ ਤੇ, ਜਿਵੇਂ ਮੈਰਿਜ ਤੇ ਜਾਂ ਜਾਗੋ ਤੇ, ਤੁਸੀਂ ਅਲੱਗ ਤੋਂ ਫੁਲਕਾਰੀ ਵੀ ਵੇਅਰ ਕਰ ਸਕਦੇ ਹੋ, ਠੀਕ ਹੈ ਜੀ। ਤੇ ਮੈਂ ਤੁਹਾਨੂੰ ਫੁਲਕਾਰੀ ਵੀ ਦਿਖਾਵਾਂਗੀ ਵੀ ਤੁਸੀਂ ਇਸ ਤਰੀਕੇ ਨਾਲ ਕਿਵੇਂ ਆਪਣਾ ਜਿਹੜਾ ਤੁਸੀਂ ਇਸ ਸੂਟ ਨਾਲ ਫੁਲਕਾਰੀ ਲੈ ਸਕਦੇ ਹੋ। ਜਿਵੇਂ ਇਹ ਤੁਹਾਨੂੰ ਰੈੱਡ ਕਲਰ ਦਿਖਾਇਆ ਤੇ ਇਹ ਹੈਗੀ ਜੀ ਯੈਲੋ ਕਲਰ ਦੀ ਫੁਲਕਾਰੀ। ਅਗਰ ਤੁਸੀਂ ਫੁਲਕਾਰੀ ਵੀ ਲਾਈਕ ਕਰਦੇ ਹੋ ਤਾਂ ਤੁਸੀਂ ਇਹ ਵਾਲੀ ਫੁਲਕਾਰੀ ਵੀ ਨਾਲ ਹੀ ਬਾਏ ਕਰ ਸਕਦੇ ਹੋ। ਇਸ ਸੂਟ ਦੇ ਨਾਲ ਬਹੁਤ ਜ਼ਿਆਦਾ ਸੋਹਣੀ ਲੱਗੇਗੀ ਜੀ ਫੁਲਕਾਰੀ, ਦੇਖੋ।
ਤੇ ਇਸ ਤਰੀਕੇ ਨਾਲ ਫੁਲਕਾਰੀ ਬਹੁਤ ਜ਼ਿਆਦਾ ਸੋਹਣੀ ਲੱਗੇਗੀ ਜੀ। ਦੇਖੋ, ਪੂਰੀ ਇਹਦੇ ਨਾਲ ਮੈਚਿੰਗ ਹੋ ਰਹੀ ਹੈ। ਅਗਰ ਤੁਸੀਂ ਸੂਟ ਜਿਹੜਾ ਫੁਲਕਾਰੀ ਨਾਲ ਬਾਈ ਕਰਨਾ ਚਾਹੁੰਦੇ, ਤੁਸੀਂ ਮੈਨੂੰ ਲਿਖ ਕੇ ਭੇਜੋਗੇ ਕਿ ਦੀਦੀ, ਅਸੀਂ ਫੁਲਕਾਰੀ ਨਾਲ ਸੂਟ ਲੈਣਾ ਚਾਹੁੰਦੇ ਆ। ਅਗਰ ਤੁਸੀਂ ਦੁਪੱਟੇ ਨਾਲ ਲੈਣਾ ਚਾਹੁੰਦੇ, ਤਾਂ ਫਿਰ ਤੁਸੀਂ ਮੈਨੂੰ ਮੈਸੇਜ ਕਰੋਗੇ ਕਿ ਦੀਦੀ, ਅਸੀਂ ਦੁਪੱਟੇ ਨਾਲ ਸੂਟ ਜਿਹੜਾ ਲੈਣਾ ਚਾਹੁੰਦੇ ਆ, ਠੀਕ ਹੈ ਜੀ। ਅਗਰ ਫੁਲਕਾਰੀ ਲੈਣੀ ਤਾਂ ਤੁਸੀਂ ਨਾਲ ਲਿਖਿਓ ਜਰੂਰ ਕਿ ਦੀਦੀ, ਅਸੀਂ ਉਹ ਵਾਲੀ ਫੁਲਕਾਰੀ ਲੈਣੀ ਹੈ। ਕਾਫੀ ਜ਼ਿਆਦਾ ਟ੍ਰੈਂਡਿੰਗ ਦੇ ਵਿੱਚ ਸੂਟ ਨੇ ਜੀ ਇਹ ਵਾਲੇ। ਚਲੋ ਜੀ, ਲਾਸਟ ਕਲਰ ਰਹਿ ਗਿਆ ਜੀ ਆਪਣੇ ਕੋਲ, ਯੈਲੋ ਕਲਰ। ਬਹੁਤ ਹੀ ਜ਼ਿਆਦਾ ਪਿਆਰਾ yellow colour, so beautiful colour, yellow colour. ਇੱਕ ਸੂਟ ਦਾ ਹੀ ਨੈਕ ਬਣਿਆ ਹੋਇਆ, ਬਾਕੀ ਸਾਰੇ ਸੂਟ ਦਾ ਜਿਹੜਾ ਲੈਂਥ ਦਾ ਕੋਈ ਵੀ ਇਸ਼ੂ ਨਹੀਂ ਰਹੇਗਾ ਜੀ। ਬਹੁਤ ਸੋਹਣਾ ਦੇਖੋ ਕੰਮ ਕੀਤਾ ਗਿਆ ਆ। ਤੁਸੀਂ ਇੰਸਟਾਗ੍ਰਾਮ ਵਗੈਰਾ ਤੇ ਦੇਖਦੇ ਹੋ, ਕਾਫੀ ਜ਼ਿਆਦਾ ਟ੍ਰੈਂਡਿੰਗ ਦੇ ਵਿੱਚ ਨੇ ਜੀ ਇਹ ਵਾਲੇ ਸੂਟ। ਤੇ ਇਹ ਰਹੇਗਾ ਜੀ ਨਾਲ ਹੀ ਦੁਪੱਟਾ। ਅਗਰ ਤੁਸੀਂ ਦੁਪੱਟਾ ਨਹੀਂ ਲਾਈਕ ਕਰਦੇ ਤਾਂ ਤੁਹਾਨੂੰ ਆਪਾਂ ਇਸ ਤਰੀਕੇ ਦਾ ਜਿਹੜਾ ਕੋਈ ਬਾਗ ਹੈ, ਜਿਵੇਂ ਰਸਟ ਕਲਰ ਦਾ ਅਲੱਗ ਤੋਂ ਬਾਗ ਜਿਹੜਾ ਤੁਸੀਂ ਬਾਏ ਕਰ ਸਕਦੇ ਹੋ। ਬਾਗ ਦਾ ਪ੍ਰਾਈਸ ਅਲੱਗ ਰਹੇਗਾ ਜੀ, ਸੂਟ ਦਾ ਪ੍ਰਾਈਸ ਅਲੱਗ ਰਹੇਗਾ, ਠੀਕ ਹੈ ਜੀ। ਅਗਰ ਤੁਸੀਂ ਨਹੀਂ ਵੀ ਬਾਗ ਲੈਣਾ ਜਾਂ ਨਾਲ ਫੁਲਕਾਰੀ ਨਹੀਂ ਲੈਣੀ, ਤੁਸੀਂ ਇਸ ਤਰੀਕੇ ਨਾਲ ਮੈਨੂੰ ਸਕਰੀਨਸ਼ਾਟ ਭੇਜ ਸਕਦੇ ਹੋ ਔਰ WhatsApp ਤੇ ਮੈਸੇਜ ਜਿਹੜਾ ਕਰ ਸਕਦੇ ਹੋ। ਤੇ ਜਿੰਨੇ ਵੀ ਤੁਹਾਨੂੰ ਇਹ ਆਲ ਓਵਰ ਸੂਟ ਦਿਖਾਏ ਨੇ ਜੀ, ਇਹ ਖਾਦੀ ਸਿਲਕ ਦੇ ਉੱਪਰ ਰੈਡੀ ਕੀਤੇ ਗਏ ਨੇ। ਔਰ ਜਿਹੜੇ ਘੱਗਰੇ ਨਾਲ ਤੁਹਾਨੂੰ ਦਿਖਾਏ ਨੇ, ਉਹਨਾਂ ਦੀ ਸ਼ਰਟ ਰਹੇਗੀ ਜੀ ਖੱਦਰ ਦੇ ਉੱਪਰ। ਤੇ ਵਿੱਚ ਦੱਸਿਆ ਗਿਆ ਜਿਹੜੀ ਖਾਦੀ ਸਿਲਕ ਦੀ ਸ਼ਰਟ ਹੈ, ਉਹ ਤੁਹਾਨੂੰ ਦੱਸਿਆ ਗਿਆ ਵੀ ਇਹ ਘੱਗਰੇ ਨਾਲ ਖਾਦੀ ਸਿਲਕ ਦੀ ਸ਼ਰਟ ਹੈ, ਔਰ ਜਿਹੜੀ ਘੱਗਰੇ ਨਾਲ ਖੱਦਰ ਸਿਲਕ ਦੇ ਬਣੀ ਹੋਈ ਉੱਪਰ, ਉਹ ਤੁਹਾਨੂੰ ਦੱਸਿਆ ਗਿਆ ਕਿ ਖੱਦਰ ਦੇ ਨਾਲ ਹੈ, ਠੀਕ ਹੈ ਜੀ। ਇਹ ਸੀ ਸਾਡੇ ਅੱਜ ਵਾਲੇ ਵਿਆਹ ਸ਼ਾਦੀਆਂ ਵਾਸਤੇ, ਜਾਗੋ ਵਾਸਤੇ ਸਪੈਸ਼ਲ ਸੂਟ। ਜਲਦੀ ਜਲਦੀ ਤੁਸੀਂ ਆਪਣੇ ਆਰਡਰ ਬੁੱਕ ਕਰੋ। ਅਗਰ ਤੁਸੀਂ ਆਪਣਾ ਆਰਡਰ ਖੁਦ ਸਾਡੇ ਤੋਂ ਰੈਡੀ ਕਰਵਾਉਣਾ ਚਾਹੁੰਦੇ ਹੋ ਤਾਂ ਉਹਨੂੰ ਕਾਫੀ ਜ਼ਿਆਦਾ ਟਾਈਮ ਲੱਗ ਸਕਦਾ ਹੈ ਜੀ। ਪਲੀਜ਼ ਜਿਹਨੇ ਆਰਡਰ ਦੇਣਾ, ਜਲਦੀ ਜਲਦੀ ਦੇ ਦਿਓ, ਕਿਉਂਕਿ ਫਿਰ ਤੁਹਾਡੇ ਫੰਕਸ਼ਨ ਜਿਹੜੇ ਨੇ, ਉਹਨਾਂ ਤੋਂ ਪਹਿਲਾਂ ਪਹਿਲਾਂ ਆਪਾਂ ਤੁਹਾਡੇ ਕੋਲ ਸੂਟ ਜਿਹੜੇ ਨੇ ਪਹੁੰਚਾ ਦਈਏ, ਠੀਕ ਹੈ ਜੀ। ਉਮੀਦ ਕਰਦੇ ਹਾਂ ਤੁਹਾਨੂੰ ਇਹ ਵਾਲੇ ਸੂਟ ਜਿਹੜੇ ਪਸੰਦ ਆਏ ਹੋਣਗੇ। ਅਗਰ ਪਸੰਦ ਆਏ ਨੇ, ਪਲੀਜ਼ ਲਾਈਕ, ਸ਼ੇਅਰ ਔਰ ਕਮੈਂਟ ਜ਼ਰੂਰ ਕਰਕੇ ਜਾਇਓ। ਔਰ ਅਗਰ ਤੁਸੀਂ ਆਰਡਰ ਕਰਨਾ ਚਾਹੁੰਦੇ ਹੋ, ਜਲਦੀ ਜਲਦੀ ਆਪਣਾ ਜਿਹੜਾ ਆਰਡਰ ਹੈ ਉਹ ਬੁੱਕ ਕਰਵਾ ਸਕਦੇ ਹੋ, ਠੀਕ ਹੈ ਜੀ। ਮਿਲਦੇ ਹਾਂ ਨਵੀਂ ਕਲੈਕਸ਼ਨ ਦੇ ਨਾਲ, ਤੇ ਤਦ ਤੱਕ ਦੇ ਲਈ ਸਤਿ ਸ਼੍ਰੀ ਅਕਾਲ।